ਸਤਿ ਸ਼੍ਰੀ ਅਕਾਲ। ਆਪਾਂ ਪਹੁੰਚੇ ਹਾਂ ਦਰਬਾਰ ਸਾਹਿਬ ਚੋਂ ਮੱਥਾ ਟੇਕ ਕੇ ਹੁਣ ਚੱਲੇ ਹਾਂ ਜਲਿਆਂਵਾਲੇ ਬਾਗ 'ਚ, ਆਪਣੇ ਨਾਲ ਸਣੀ ਲਾਡੀ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਵੀ Sony Bk travel. ਕਰਦੇ ਹਾਂ ਦਰਸ਼ਨ ਜਲਿਆਂਵਾਲੇ ਬਾਗ 'ਚ, ਦਿਖਾਉਣਾ ਤੁਹਾਨੂੰ। ਜਲਿਆਂਵਾਲਾ ਬਾਗ ਸਵੇਰੇ ਸੱਤ ਵਜੇ ਤੋਂ ਸ਼ਾਮ ਨੂੰ ਨੌ ਵਜੇ ਤੱਕ ਖੁੱਲ੍ਹਦਾ ਗਾ। ਸ਼ਾਮ ਨੂੰ ਇੱਥੇ ਇੱਕ ਪ੍ਰੋਗਰਾਮ ਕੀਤਾ ਜਾਂਦਾ ਗਾ ਛੇ ਪੰਤਾਲੀ 'ਤੇ, ਉਹ ਫ੍ਰੀ ਪ੍ਰੋਗਰਾਮ ਆ, ਕੋਈ ਉਹਦੀ ਟਿਕਟ ਨਹੀਂ, ਕੁਛ ਹੋਰ ਨਹੀਂ। ਅਤੇ ਇੱਧਰ ਹੈਗੀ ਅਮਰ ਜੋਤੀ, ਕਰਾਉਣਾ ਤੁਹਾਨੂੰ ਸਾਰੇ ਚੈੱਕ।
ਮੈਂ ਬਣਾਈ ਤੇ ਮੈਂ ਬਣਾਈ ਨਾ ਉਹਦੇ ਵਿੱਚ।
ਲਾਡੀ ਅਤੇ ਸਣੀ ਆਪਣੇ ਨਾਲ।
ਕਿਉਂ ਇੰਨੇ ਹੁਣ ਮੈਂ ਭੈਣ ਨੇ ਕਹਾ ਵੀ ਕੈਮਰਾ ਨਹੀਂ ਫਿਰਦਾ।
ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਸੌ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਸਾਰੇ ਸ਼ਹਿਰ 'ਚ ਕਰਫਿਊ ਜਾਮ ਕੀਤਾ ਸੀ, ਕੋਈ ਰਾਤ ਨੂੰ ਨਾ ਆ ਜਾ ਸਕਦਾ, ਜੇ ਕੋਈ ਬਾਹਰ ਨਿਕਲੂ ਉਹਨੂੰ ਗੋਲੀ ਦਾ ਆਰਡਰ ਸੀ। ਉਹਦੇ ਸੰਗਰਾਮ 'ਚ ਇੱਥੇ ਇਕੱਠ ਰੱਖਿਆ ਗਿਆ ਸੀ। ਜਦੋਂ ਜਨਰਲ ਡਾਇਰ ਨੂੰ ਪਤਾ ਲੱਗਿਆ, ਉਹਨੇ ਦੋ ਹਜ਼ਾਰ ਸੈਨਿਕ ਦੇ ਨਾਲ ਇੱਥੇ ਗੋਲੀਆਂ ਚਲਾਈਆਂ ਅਤੇ ਇੱਕ ਹਜ਼ਾਰ ਬੰਦਾ ਸ਼ਹੀਦ ਅਤੇ ਦੋ ਹਜ਼ਾਰ ਬੰਦਾ ਜ਼ਖਮੀ ਹੋਇਆ। ਆਹ ਖੂਹ 'ਚ ਆਪਦੀ ਜਾਨ ਬਚਾਉਣ ਮਾਰਿਆਂ ਨੇ ਖੂਹ 'ਚ ਛਾਲ ਮਾਰ ਦਿੱਤੀ ਅਤੇ ਆਹ ਦੇਖੋ ਕੰਧਾਂ 'ਤੇ ਗੋਲੀਆਂ ਦੇ ਨਿਸ਼ਾਨ ਨੇ। ਇੱਕ ਹਜ਼ਾਰ ਬੰਦਾ ਸ਼ਹੀਦ ਹੋਇਆ ਸੀ। ਕਹਿੰਦੇ ਆ ਵੀ ਜਿਹੜੇ ਬੰਦੇ ਜ਼ਖਮੀ ਸੀ ਉਹਨਾਂ ਨੂੰ ਕੋਈ ਬਾਹਰ ਕਰਫਿਊ ਲੱਗਣ ਕਾਰਨ ਉਹਨਾਂ ਨੂੰ ਮਦਦ ਨਹੀਂ ਮਿਲੀ ਅਤੇ ਉਦੋਂ ਬਾਅਦ ਉਹ ਵੀ ਸ਼ਹੀਦ ਹੋ ਗਏ। ਊਂ ਮੰਨਿਆ ਜਾਂਦਾ ਵੀ ਇੱਕ ਹਜ਼ਾਰ ਬੰਦਾ ਸ਼ਹੀਦ ਹੋ ਗਿਆ ਇੱਥੇ। ਆਹ ਸਾਰੇ ਗੋਲੀਆਂ ਦੇ ਨਿਸ਼ਾਨ ਆ, ਕਿਉਂ ਕੰਧਾਂ ਬਹੁਤ ਉੱਚੀਆਂ ਸੀ, ਕਿਸੇ ਪਾਸੇ ਬਾਹਰ ਜਾ ਨਹੀਂ ਸਕਦੇ ਜਲਿਆਂਵਾਲੇ ਬਾਗ ਦੀਆਂ। ਆਹ ਸ਼ਹੀਦੀ ਸਤੰਭ, ਉਹਨਾਂ ਦੇ ਸ਼ਹੀਦਾਂ ਦੇ ਸਕਰਮ ਕੀਤਾ ਗਿਆ। ਇਹ ਸ਼ਹੀਦੀ ਸਤੰਭ, ਇਹਦੇ ਨਾਂ ਲਿਖੇ ਹੋਏ ਆ ਸ਼ਹੀਦਾਂ ਦੇ, ਜਿਹੜੇ ਜਿਹੜੇ ਸ਼ਹੀਦ ਹੋਏ ਸੀ। ਇੱਕ ਰਾਤ ਨੂੰ ਲਾਈਟਿੰਗ ਸ਼ੋਅ ਹੁੰਦਾ, ਉਹ ਸ਼ਾਮ ਨੂੰ ਸਾਢੇ ਛੇ ਵਜੇ ਤੋਂ ਬਾਅਦ ਹੁੰਦਾ, ਉਹ ਵੀ ਦੇਖ ਸਕਦੇ ਹੋ। ਉਹਦੀ ਕੋਈ ਪਰਚੀ ਨਹੀਂ ਹੈਗੀ, ਬਿਲਕੁਲ ਫ੍ਰੀ ਆ ਲਾਈਟਿੰਗ ਸ਼ੋਅ। ਦੇਖੋ, ਕਰੋ ਚੈੱਕ, ਸਾਰਾ ਲਾਈਟਿੰਗ ਸ਼ੋਅ ਆ ਉਹ ਉਹ ਬਿਲਕੁਲ ਫ੍ਰੀ। ਦੂਜੀ ਜਗ੍ਹਾ ਪਾਰਟੀਸ਼ਨ ਮਿਊਜ਼ੀਅਮ ਆ। ਇੱਥੇ ਭਾਰਤ ਪਾਕਿਸਤਾਨ ਦੀ ਵੰਡ ਸਮੇਂ ਇੱਥੇ ਜਿਹੜਾ ਪਾਕਿਸਤਾਨ ਦਾ ਸਮਾਨ ਜਾਂ ਇੰਡੀਆ ਦਾ ਸਮਾਨ ਸੀ ਉਹ ਦਿਖਾਇਆ ਜਾਂਦਾ। ਉਹਦੀ ਟਿਕਟ ਆ ਗਈ ਦਸ ਰੁਪਈਏ ਦੀ ਟਿਕਟ ਆ, ਬਿਲਕੁਲ ਫ੍ਰੀ ਵਾਂਗੂ ਟਿਕਟ ਆ, ਉਹ ਜ਼ਰੂਰ ਦੇਖ ਕੇ ਜਾਇਆ ਕਰੋ। ਅਸੀਂ ਤੁਹਾਨੂੰ ਕਰਵਾਉਣੇ ਆ ਪਾਰਟੀਸ਼ਨ ਮਿਊਜ਼ੀਅਮ ਦੇ ਦਰਸ਼ਨ। ਇੱਥੇ ਉੱਨੀ ਸੌ ਸੰਤਾਲੀ ਵੇਲੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਜੋ ਇੰਡੀਆ 'ਚੋਂ ਪਾਕਿਸਤਾਨ 'ਚ ਵਗ ਗਈਆਂ, ਪਾਕਿਸਤਾਨ 'ਚੋਂ ਇੰਡੀਆ 'ਚ ਆ ਗਈਆਂ, ਉਹ ਚੀਜ਼ਾਂ ਦਿਖਾਈਆਂ ਗਈਆਂ। ਇੱਥੇ ਟਿਕਟ ਕਾਊਂਟਰ ਆ, ਆਪਾਂ ਲੈਂਦੇ ਹਾਂ ਟਿਕਟ, ਮਤਲਬ ਕਿ ਦਸ ਰੁਪਈਆਂ ਦੀ ਟਿਕਟ ਹੈ ਇੱਥੇ। ਆਪਾਂ ਚੱਲਦੇ ਹਾਂ ਉੱਪਰ ਸਾਰਾ। ਅਤੇ ਇਹਨੂੰ ਦੇਖਣ ਲਈ ਦੋ ਘੰਟੇ, ਮੰਨ ਲਓ ਵੀ ਇੱਕ ਜਾਂ ਦੋ ਘੰਟੇ ਪੱਕਾ ਲੱਗ ਜਾਂਦੇ ਆ। ਸਾਰਾ ਲਿਖਤੀ ਰੂਪ 'ਚ ਦੱਸਿਆ ਹੋਇਆ ਕਿਹੜੇ ਕਿਹੜੇ ਬੰਦਿਆਂ ਨੇ ਸ਼ਹੀਦੀਆਂ ਦਿੱਤੀਆਂ, ਉਹ ਉਹ ਸਾਰਾ ਪਾਰਟੀਸ਼ਨ ਮਿਊਜ਼ੀਅਮ ਵਿੱਚ ਦਰਸਾਇਆ ਗਿਆ ਹੈਗਾ। ਆਹ ਦੇਖੋ ਸਾਰਾ ਰੇਲਵੇ ਜਿਵੇਂ ਸੰਤ। ਇੱਦੂ ਬਾਅਦ ਆਪਾਂ ਚੱਲਦੇ ਹਾਂ ਸ਼ਹਿਰ ਦੇ ਵਿੱਚ ਗਲੀਆਂ ਦਾ, ਰੋਟੀ ਪ੍ਰਸ਼ਾਦਾ ਪਾਣੀ ਛਕਦੇ ਹਾਂ ਬਾਹਰ। ਇੱਥੇ ਇੱਕ ਢਾਬਾ ਹੈਗਾ, ਬਹੁਤ ਮਸ਼ਹੂਰ ਢਾਬਾ, ਉਹਦੇ ਵਿੱਚ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਖਾਣ ਨੂੰ ਮਿਲਦੀ ਆ। ਪੰਜਾਹ ਰੁਪਈਆਂ ਦੀ ਥਾਲੀ ਆ ਇਹ, ਇਹ ਖਾਓ, ਜ਼ਰੂਰ ਖਾਇਆ ਕਰੋ। ਜੇ ਕਿਸੇ ਨੇ ਸ਼ੋਪਿੰਗ ਕਰਨੀ ਆ, ਉਹ ਸ਼ੋਪਿੰਗ ਵੀ ਕਰ ਸਕਦਾ। ਇੱਥੇ ਫੁਲਕਾਰੀ ਜਾਂ ਕੁਛ ਹੋਰ, ਕੁੜਤਾ ਪਜਾਮਾ ਜਾਂ ਕੋਈ ਹੋਰ ਵੀ ਲੈਣਾ, ਉਹ ਚੀਜ਼ ਸਾਰਾ ਕੁਛ ਉਪਲਬਧ ਆ। ਕਰੋ। ਜਦੋਂ ਤੁਸੀਂ ਅੰਮ੍ਰਿਤਸਰ ਆਉਂਦੇ ਹੋ, ਸਾਰੇ ਥਾਵਾਂ 'ਤੇ ਦਰਸ਼ਨ ਮੇਲਾ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ।